ਧੰਨਵਾਦ ਬਾਜਾਖਾਨਾ ਸਾਹਿਬ। ਸਾਹਮਣੇ ਭੁੱਲਰ।
ਭੁੱਲਰ ਆ ਗਿਆ ਹੈ, ਜਗਨੰਦਨ ਅਕਾਲ ਗੜੀਏ ਦਾ ਵੀ ਅੱਜ ਕਹਿੰਦੇ ਪੂਰਾ ਜ਼ੋਰ ਲੱਗਿਆ ਹੈ। ਜਗਨੰਦਨ ਦਾ ਵੀ ਧੰਨਵਾਦ ਹੈ। ਆਓ ਸਾਹਮਣੇ ਵੇਖੋ ਟੱਕਰ ਟੱਕਰ ਗਿੰਦੀ, ਇਹ ਗਿੰਦੀ ਆ ਮਾਨ ਸਿੰਘ ਵਾਲੇ ਦੀ ਧਰਤੀ ਦਾ। ਕਦੇ ਬੱਬੂ ਮਾਨ ਦੇ ਚਰਚੇ ਹੁੰਦੇ ਐ ਕਿ ਗੀਤ ਲਿਖਾ ਦੂੰ ਤੇਰੇ ਤੇ ਆਸਤਾਨ ਵਾਲਾ ਕਿ
ਆਓ ਚੋਪਰ ਚੋਪਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਭੁੱਲਰ ਹੈ ਕਹਿੰਦੇ ਰਾਜਸਥਾਨੀ ਗੰਗਾ ਨਗਰ ਵਾਲਾ। ਉਧਰ ਪ੍ਰਭ ਹੈ ਸਾਡਾ ਭਰਾ, ਗੱਲਾਂ ਟਿਕਾਣੇ ਲੱਗੀਆਂ ਪਈਆਂ। ਭਿੰਦੇ ਬਰੀ ਵਾਲੀ ਦਾ ਪੁੱਤਰ ਇਧਰ ਖੁਸ਼ ਹੈ ਬਰੀ ਵਾਲੀਆ। ਭਿੰਦਾ ਵੀ ਦੋ ਤਿੰਨ ਦਿਨ ਪਹਿਲਾਂ ਕੈਨੇਡਾ ਚਲਾ ਗਿਆ। ਆਓ ਸਾਹਮਣੇ ਚਾਰ ਮੱਲ ਤਰ ਤਿਆਰ ਨੇ। ਲੁਬਾਣੇ ਵਾਲੇ ਦੀ ਧਰਤੀ ਆ ਭੇਜਾ। ਇਹ ਕਹਿੰਦੇ ਹਰ ਸਰਪੰਚ ਦੀ ਟੀਮ ਹੈ, ਵੱਡੀ ਸਪੋਰਟ ਹੁੰਦੀ ਹੈ। ਗੁਰਬਖਸ਼ ਸਿੰਘ ਡੀਪੀ।
ਪੈਂਤੀ ਸੌ ਫਿਰ ਗੰਗਾ ਨਗਰ ਮੇਰੇ ਹਿਸਾਬ ਦੇ ਨਾਲ।
ਸਿੱਧਾ ਸਿੱਧਾ ਕਹਿੰਦੇ ਬਾਜੇ ਖਾਨੇ ਨਾਲ ਵੀ ਲੰਮੇ ਪੈਂਡੇ ਤੈਅ ਕਰਕੇ ਆਏ ਆ। ਆ ਲੰਮੇ ਪੈਂਡੇ ਤੈਅ ਕਰਕੇ ਆਇਆ ਰਾਜਸਥਾਨ ਵਾਲੇ ਮਿੱਤਰੋ, ਲੰਮਾ ਪੈਂਡਾ ਤੈਅ ਕਰਕੇ ਆਏ ਜੋਗੇ ਵਾਲੀਏ। ਪੈਂਡੇ ਦੂਰ ਪਸ਼ੌਰਾਂ ਦੇ, ਵਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਇਹ ਨੌਜਵਾਨ ਕਹਿੰਦੇ ਭੁੱਲਰ ਆ, ਉਧਰ ਭੇਜਾ ਸੋਨਾ ਅੱਜ ਕਹਿੰਦੇ ਗੱਭਰੂ ਜੋਗੇ ਵਾਲੀਆ ਤੇ ਨੰਬਰ ਆ ਰਾਜਸਥਾਨੀ ਕਹਿੰਦੇ ਭੁੱਲਰ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਰੇਡ ਉਹਨਾਂ ਡੋਲੀ ਵੇਲੇ ਰੋਈ, ਤੂੰ ਵੀ ਟਿੱਲੇ ਉੱਤੇ ਬਹਿ ਗਿਆ ਫਕੀਰ ਬਣ ਕੇ। ਕੀ ਖੱਟਿਆ ਮੈਂ ਤੇਰੀ
ਹੀਰ ਬਣ ਕੇ, ਆਓ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ, ਆਓ ਰਹਿ ਗਈ ਛੰਨੇ ਵਿੱਚ ਚੂਰੀ ਵੇ ਤੇਰੀ ਤਕਦੀਰ ਬਣ ਕੇ। ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਇੱਧਰ ਰਾਂਝਾ ਬਣਨ ਨੂੰ ਫਿਰਦਾ ਆ। ਆਓ ਕਦੇ ਭੁੱਲਰ ਸਿਰੇ ਦੀਆਂ ਕਬੱਡੀਆਂ ਪਾ ਗਿਆ।
ਜਿਹੜੇ ਭਰਾ ਕੋਲੇ ਮੂੰਹ ਸਪਰੇ ਹੈ, ਪਹੁੰਚਦੀ ਕਰ ਦਿਓ ਜੀ।